Sun Ni Maye Meriye ਦੱਸੀ ਖਾਂ ਕੋਈ ਗੱਲ ਨੀ, ਇਸ ਜਗਤ ਦੀਆਂ ਗੁੰਝਲਾਂ ਦਾ ਹੈ ਕੋਈ ਹੱਲ ਨੀ। ਸੁਣ ਨੀ ਧੀਏ ਮੇਰੀਏ, ਇਹ ਐਸਾ ਸੰਸਾਰ ਨੀ, ਇਸ ਦੀ ਅਜੇ ਨਾ ਸਕਿਆ ਕੋਈ ਜ਼ੁਲਫ ਸਵਾਰ ਨੀ। ਸੁਣ ਨੀ ਮਾਏ ਮੇਰੀਏ, ਇਹ ਕੈਸੇ ਨੇ ਲੋਕ ਨੀ, ਪਹਿਲਾਂ ਬੰਦਾ ਮਾਰਦੇ ਪਿੱਛੋਂ ਕਰਦੇ ਸ਼ੋਕ ਨੀ। ਸੁਣ ਨੀ ਧੀਏ ਮੇਰੀਏ, ਇਹ ਪੁਰਾਣੀ ਕਾਰ ਨੀ, ਹੱਥ ਕਾਨੂੰਨ ਉਸ ਦੇ ਜਿਸ ਦੀ ਹੈ ਸਰਕਾਰ ਨੀ। ਸੁਣ ਨੀ ਮਾਏ ਮੇਰੀਏ, ਇਹ ਜੋ ਔਰਤ ਜਾਤ ਨੀ, ਕਿਉਂ ਕਰਕੇ ਦੁੱਖ ਦਰਦ ਚੋਂ ਪਾਵੇ ਨਹੀਂ ਨਿਜਾਤ ਨੀ। ਸੁਣ ਨੀ ਧੀਏ ਮੇਰੀਏ, ਓਨਾ ਚਿਰ ਨਾ ਖੈਰ ਨੀ, ਔਰਤ ਔਰਤ ਨਾਲ ਜੇ ਰਹੇ ਕਮਾਉਂਦੀ ਵੈਰ ਨੀ। ਸੁਣ ਨੀ ਮਾਏ ਮੇਰੀਏ, ਖਾਤਰ ਜਰਾ ਸੁਗੰਧ ਨੀ, ਕਿਉਂ ਕਰ ਕਲੀਆਂ ਮਸਲਦੇ ਹੋ ਨਰ ਕਾਮਕ ਅੰਧ ਨੀ। ਸੁਣ ਨੀ ਧੀਏ ਮੇਰੀਏ, ਕਾਇਰਤਾ ਨੂੰ ਛੱਡ ਨੀ, ਸ਼ੀਂਹਣੀ ਹੋ ਕੇ ਜੱਗ ਤੇ ਜਿੱਤ ਦੇ ਝੰਡੇ ਗੱਡ ਨੀ। ਸੁਣ ਨੀ ਮਾਏ ਮੇਰੀਏ, ਇਹ ਵੋਟਾਂ ਦਾ ਰਾਜ ਨੀ, ਫਿਰ ਵੀ ਇੱਥੇ ਕਿਉਂ ਨੇ ਲੋਕੀ ਅਜੇ ਮੁਥਾਜ ਨੀ। ਸੁਣ ਨੀ ਧੀਏ ਮੇਰੀਏ, ਉੱਪਰ ਬੁਰਕੇ ਹੋਰ ਨੀ, ਹੇਠਾਂ ਉਸਦੇ ਲੁਕੇ ਨੇ ਸਾਰੇ ਕਾਲੇ ਚੋਰ ਨੀ। ਸੁਣ ਨੀ ਮਾਏ ਮੇਰੀਏ, ਇਹ ਜੋ ਲੋਕ ਗਰੀਬ ਨੀ, ਇਹਨਾਂ ਦੇ ਕਿਸ ਨੇ ਲਿਖੇ ਇੰਨੇ ਬੁਰੇ ਨਸੀਬ ਨੀ। ਸੁਣ ਨੀ ਧੀਏ ਮੇਰੀਏ, ਇੱਥੇ ਕਾਣੀ ਵੰਡ ਨੀ, ਮਿਹਨਤ ਕਸ਼ ਲਈ ਲੂਣ ਹੈ ਵਿਹਲੜ ਖਾਂਦੇ ਖੰਡ ਨੀ। ਸੁਣ ਨੀ ਮਾਏ ਮੇਰੀਏ, ਮੈਨੂੰ ਵੱਡਾ ਸ਼ੌਕ ਨੀ, ਔਰਤ ਵਸਤੂ ਭੋਗ ਦੀ ਕਿਉਂ ਕਰ ਸਮਝਣ ਲੋਕ ਨੀ। ਸੁਣ ਨੀ ਧੀਏ ਮੇਰੀਏ, ਇਹ ਮਰਦਾਂ ਦੀ ਜਾਤ ਨੀ, ਨਾਰੀ ਪੇਟੋਂ ਜੰਮ ਕੇ ਜਾਂਦੀ ਭੁੱਲ ਔਕਾਤ ਨੀ। ਸੁਣ ਨੀ ਮਾਏ ਮੇਰੀਏ, ਥਾਂ ਥਾਂ ਧੋਖੇਬਾਜ਼ ਨੀ, ਨਾਰੀ ਜ਼ਿਬਾ ਕਰਾਉਣ ਲਈ ਚੁੱਕੀ ਫਿਰਦੇ ਸਾਜ਼ ਨੀ। ਸੁਣ ਨੀ ਧੀਏ ਮੇਰੀਏ, ਐਸੀ ਹਿੰਮਤ ਧਾਰ ਨੀ, ਪੁੱਠੇ ਪਕੜ ਚਲਾ ਦਿਓ ਉਹਨਾਂ ਤੇ ਹਥਿਆਰ ਨੀ। ਸੁਣ ਨੀ ਮਾਏ ਮੇਰੀਏ, ਉਹ ਕੈਸੇ ਨੇ ਲੋਕ ਨੀ, ਨਰਕ ਡਰਾਵੇ ਪਾ ਕੇ ਠੱਗ ਰਹੇ ਜੋ ਥੋਕ ਨੀ। ਸੁਣ ਨੀ ਧੀਏ ਮੇਰੀਏ, ਭਰਮ ਭੁਲੇਖੇ ਪਾ ਨੀ, ਧੂਰਤ ਆਗੂ ਧਰਮ ਦੇ ਲੁੱਟ ਲੁੱਟ ਜਾਵਣ ਖਾ ਨੀ। ਸੁਣ ਨੀ ਮਾਏ ਮੇਰੀਏ, ਸਭ ਕਾਸੇ ਦਾ ਹੱਲ ਨੀ, ਹੋ ਸਕੇਗਾ ਸ਼ਾਇਦ ਹੀ ਜਾਪੇ ਔਖੀ ਗੱਲ ਨੀ। ਸੁਣ ਨੀ ਧੀਏ ਮੇਰੀਏ, ਤੁਰੋ ਮਸ਼ਾਲਾਂ ਬਾਲ ਨੀ, ਜਾਨ ਤਲੀ ਤੇ ਰੱਖ ਕੇ ਲੜੋ ਬੁਰਾਈਆਂ ਨਾਲ ਨੀ। ਸੁਣ ਨੀ ਮਾਏ ਮੇਰੀਏ, ਡਿੱਠਾ ਕੰਮ ਕਲੋਟ ਨੀ, ਬੋਤਲ ਇੱਕ ਸ਼ਰਾਬ ਤੇ ਵਿਕ ਜਾਂਦੇ ਕਿਉਂ ਵੋਟ ਨੀ। ਸੁਣ ਨੀ ਧੀਏ ਮੇਰੀਏ, ਪੜ੍ਹ ਲਿਖ ਹੋ ਵਿਦਵਾਨ ਨੀ, ਛੱਡ ਸਵਾਰਥ ਆਪਣਾ ਬਣੋ ਨੇਕ ਇਨਸਾਨ ਨੀ। ਸੁਣ ਨੀ ਮਾਏ ਮੇਰੀਏ, ਕਦ ਤੱਕ ਗੰਧਲੇ ਨੀਰ ਨੀ, ਪੁਣ ਪੁਣ ਪੀਣੇ ਪੈਣਗੇ ਛੱਪੜੀਆਂ ਦੇ ਤੀਰ ਨੀ। ਸੁਣ ਨੀ ਧੀਏ ਮੇਰੀਏ, ਬਦਲ ਪੁਰਾਣੇ ਸਾਜ਼ ਨੀ, ਨਵਾਂ ਸਮਾਜ ਉਸਾਰੀਏ ਕਰੀਏ ਸੋਹਣਾ ਕਾਜ ਨੀ। ਸੁਣ ਨੀ ਮਾਏ ਮੇਰੀਏ, ਜਾਪਣ ਗੱਲਾਂ ਮੌਖ ਨੀ, ਕੱਢ ਬੁਰਾਈ ਦਿਲਾਂ ਚੋਂ ਨੇਕੀ ਭਰਨੀ ਔਖ ਨੀ। ਸੁਣ ਨੀ ਧੀਏ ਮੇਰੀਏ, ਤੁਰੀਏ ਮੰਜ਼ਲ ਵੱਲ ਨੀ, ਨੇਕੀ ਦੇ ਰਾਹ ਤੁਰਦਿਆਂ ਜਾਣ ਕਾਫਲੇ ਰਲ ਨੀ।
ਵਾਹ ਨੀ ਮਾਏ ਮੇਰੀਏ, ਦੱਸੇ ਸੋਹਣਾ ਰਾਹ ਨੀ, ਹਰ ਧੀ ਨੂੰ ਹਰ ਮਾਂ ਜੇ ਲੈ ਜਾਵੇ ਫਾਹ ਨੀ। ਸੁਣ ਨੀ ਧੀਏ ਮੇਰੀਏ, ਹੈ ਇਹ ਵਕਤ ਗਵਾਹ ਨੀ, ਦਿੱਤਾ ਹਿੰਮਤ ਵਾਲਿਆਂ ਤੌਕ ਗੁਲਾਮੀ ਲਾਹ ਨੀ।